ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਸਾਰੇ? ਅੱਜ Daily new recipe ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਸੋਚਿਆ ਦਾਲ ਸਬਜ਼ੀ ਤਾਂ ਆਪਾਂ ਰੋਜ਼ ਹੀ ਦੇਖਦੇ ਹਾਂ, ਅੱਜ ਕੁਝ ਨਵਾਂ ਦਿਖਾਈਏ ਤੁਹਾਨੂੰ। ਅੱਜ ਨਾ ਮੈਂ ਆਦੇ ਮਿਰਚ ਦਾ ਅਚਾਰ ਪਾਉਣ ਲੱਗੀ ਸੀਗੀ ਤੇ ਮੈਂ ਸੋਚਿਆ ਆਪਣੇ ਸਾਰੇ ਜੋ ਵੀ ਮੇਰੇ ਨਾਲ ਅਟੈਚ ਹੈ ਹਨਾ, ਉਹਨਾਂ ਨੂੰ ਵੀ ਮੈਂ ਦਿਖਾਵਾਂ। ਸੋ ਤੁਸੀਂ ਦੇਖਿਓ, ਮੈਂ ਤੁਹਾਨੂੰ ਬੜੇ ਸਿੰਪਲ ਵੇ ਨਾਲ ਦੱਸਾਂਗੀ ਤੇ ਤੁਹਾਨੂੰ ਇਹ ਤਰੀਕਾ ਸਹੀ ਲੱਗਿਆ ਤੇ ਤੁਸੀਂ ਵੀ ਇਦਾਂ ਬਣਾ ਲਿਓ। ਔਰ ਮੇਰੇ ਇਸ ਜੋ ਮੈਂ ਤੁਹਾਨੂੰ ਅਚਾਰ ਸਿਖਾ ਰਹੀ ਹਾਂ, ਇਹਨੂੰ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਦੱਸਿਓ ਕਿਵੇਂ ਬਣਿਆ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਆਪਾਂ ਲੈ ਲਈਆਂ ਹਰੀਆਂ ਮਿਰਚਾਂ। ਇਹ ਹਰੀਆਂ ਮਿਰਚਾਂ ਜੀ ਸਾਡੇ ਕਿਚਨ ਗਾਰਡਨ ਦੇ ਵਿੱਚ ਹੀ ਲੱਗੀਆਂ ਹੋਈਆਂ ਸੀਗੀਆਂ ਤੇ ਮੈਂ ਉੱਥੋਂ ਤੋੜ ਕੇ ਲਿਆਈ ਇਹਨਾਂ ਨੂੰ। ਇਹਨਾਂ ਨੂੰ ਨਾ ਆਪਾਂ ਐਦਾਂ ਉੱਪਰ ਤੋਂ ਕੱਟ ਕਰ ਲੈਣਾ ਇਸ ਤਰ੍ਹਾਂ ਸਾਰੀਆਂ ਨੂੰ, ਤੇ ਕੁਛ ਨਹੀਂ ਕਰਨਾ ਇਹਦੇ ਵਿੱਚ। ਇਹ ਜਿਹੜੀਆਂ ਮਿਰਚਾਂ ਐਦਾਂ ਇੱਕ ਜਾਰ ਦੇ ਵਿੱਚ ਪਾ ਦੇਣੀਆਂ। ਤੇ ਅਦਰਕ ਪਾ ਦੇਣਾ ਆਪਾਂ ਨੇ। ਇਹ ਹੈ ਨਮਕ ਤੇ ਇਹ ਹੈਗੀ ਦੇਗੀ ਨਾ ਆਪਣੀ, ਹਾਂਜੀ, ਮਿਰਚ, ਦੇਗੀ ਮਿਰਚ ਕੀ ਹੈ, ਲਾਲ ਜੋ ਵੀ ਹੈ, ਕਲਰ ਵਧੀਆ ਦੇ ਦਿੰਦੀ ਹੈ ਹਨਾ ਅਚਾਰ ਨੂੰ। ਇਹਨੂੰ ਆਪਾਂ ਇਹਦੇ ਵਿੱਚ ਇੱਦਾਂ ਪਾ ਦੇਣਾ, ਥੋੜ੍ਹਾ ਇਹਨੂੰ ਹਿਲਾ ਦੇਣਾ। ਤੇ ਇਹ ਹੈਗਾ ਜੀ ਵਾਈਟ ਸਿਰਕਾ, ਠੀਕ ਹੈ, ਇਹਨੂੰ ਇਹਦੇ ਵਿੱਚ ਪਾ ਦੇਣਾ। ਇਹ ਸਿਰਕਾ ਆਪਾਂ ਇੰਨਾ ਕੁ ਪਾਉਣਾ ਕਿ ਇਹ ਸਾਰੀਆਂ ਵਿੱਚ ਚੰਗੀ ਤਰ੍ਹਾਂ ਨਾਲ ਭਿੱਜ ਜਾਣ, ਠੀਕ ਹੈ ਜੀ। ਕਈ ਲੋਕੀ ਤਾਂ ਇੱਦਾਂ ਵੀ ਕਰਦੇ ਆ ਵੀ ਇਹਦੇ ਵਿੱਚ ਚੀਨੀ ਵਗੈਰਾ ਵੀ ਪਾ ਲੈਂਦੇ ਆ ਹਨਾ, ਪਰ ਮੈਨੂੰ ਨਹੀਂ ਉਹ ਵਧੀਆ ਲੱਗਦਾ। ਇਹ ਤੁਹਾਡੀ ਆਪਣੀ ਚੋਇਸ ਹੈ, ਤੁਸੀਂ ਪਾਉਣੀ ਹੈ ਕਿ ਨਹੀਂ ਪਾਉਣੀ। ਵੈਸੇ ਵੀ ਹੁਣ ਵਿੰਟਰ ਆ ਰਹੀ ਹੈ, ਆਦੇ ਮਿਰਚਾਂ ਦਾ ਅਚਾਰ ਤਾਂ ਵੈਸੇ ਹੀ ਬਹੁਤ ਅੱਛਾ ਲੱਗਦਾ ਸਾਗ ਮੱਕੀ ਦੀ ਰੋਟੀ ਦੇ ਨਾਲ। ਸੋ ਇਹ ਆਪਣਾ ਆਦੇ ਮਿਰਚ ਦਾ ਅਚਾਰ ਤਿਆਰ ਹੈ ਜੀ। ਤੁਸੀਂ ਵੀ ਇੱਕ ਵਾਰੀ ਟਰਾਈ ਜ਼ਰੂਰ ਕਰਿਓ ਤੇ ਮੈਨੂੰ ਕਮੈਂਟ ਕਰਿਓ। ਸਤਿ ਸ਼੍ਰੀ ਅਕਾਲ ਜੀ।